ਦੋਸਤੋ ਅੱਜ ਨਾ ਮੈਂ ਤੁਹਾਡਾ ਨਾਲ ਇੱਕ ਬੜੀ ਇੰਪੋਰਟੈਂਟ ਗੱਲ ਕਰਨਾ ਚਾਹੁੰਦਾ ਸਿੱਖਿਆ ਵਿਭਾਗ ਦੀ ਕੱਲ ਇੱਕ ਬੜੀ ਬੇਤੁਕੀ ਗੱਲ ਕੀਤੀ ਆ ਭਗਵੰਤ ਪਾਣ ਦੀ ਸਰਕਾਰ ਨੇ ਕਿ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਆ ਸਾਰੀ ਡਿਟੇਲਸ ਇਹਦੇ ਵਿੱਚ ਲਿਖੀ ਆ ਟਵਿੱਟਰ ਤੇ ਵੀ ਆਈ ਹੋਈ ਸਾਰੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਇੱਕ ਹਦਾਇਤ ਜਾਰੀ ਕੀਤੀ ਆ ਮੇਰੇ ਖਿਆਲ ਲਗਭਗ 20000 ਸਰਕਾਰੀ ਸਕੂਲ ਆ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਉਲੀਕਿਆ ਜੀ ਪੰਜਾਬ ਸਿੱਖਿਆ ਕ੍ਰਾਂਤੀ ਔਰ ਇਹਦੇ ਚ ਹਦਾਇਤ ਕੀ ਜਾਰੀ ਕੀਤੀ ਆ ਇਸ ਨੋਟੀਫਿਕੇਸ਼ਨ ਵਿੱਚ ਕਿ ਜਿੰਨੇ ਸਰਕਾਰੀ ਸਕੂਲਾਂ ਦੇ ਟੀਚਰਸ ਨੇ ਉਹਨਾਂ ਸਾਰਿਆਂ ਨੂੰ ਇਹ ਗਵਰਨਮੈਂਟ ਵੱਲੋਂ ਬਕਾਇਦਾ ਲਿਖਤੀ ਹਦਾਇਤ ਕੀਤੀ ਆ ਕਿ ਤੁਸੀਂ ਜਿਹੜਾ ਜਿਹਨਾਂ ਲੋਕਾਂ ਦੇ ਐਕਸ ਅਕਾਊਂਟਸ ਨੇ ਟਵਿੱਟਰ ਜਿਹੜਾ ਹੁੰਦਾ ਸੀ ਪੁਰਾਣਾ ਜੇ ਨਹੀਂ ਹਨ ਤੇ ਨਵੇਂ ਐਕਸ ਅਕਾਊਂਟਸ ਖੋਲੋ ਤੁਸੀਂ ਤੁਰੰਤ ਔਰ ਉਹਨਾਂ ਅਕਾਊਂਟਸ ਵਿੱਚ ਜਿਹੜੀ ਡਿਸਪਲੇ ਪਿਕਚਰ ਲਾਉਣੀ ਆ ਜਿਹੜੀ ਉਹਦੀ ਫੋਟੋ ਲੱਗੇਗੀ ਉੱਤੇ ਮੇਨ ਉਹ ਤੁਸੀਂ ਆ ਲਾਉਣੀ ਆ ਆ ਜਿਹੜੀ ਭਗਵੰਤ ਮਾਨ ਦੀ ਆ ਜਿਹੜੀ ਲਿਖਿਆ ਉੱਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਅ ਪੰਜਾਬ ਸਿੱਖਿਆ ਕ੍ਰਾਂਤੀ ਔਰ ਤੁਸੀਂ ਜਿਹੜਾ ਇਹਨਾਂ ਨੇ ਹੁਣ ਕੱਲ ਤੋਂ ਪ੍ਰੋਗਰਾਮ ਸ਼ਾਇਦ ਅੱਜ ਤੋਂ ਜਾਂ ਕੱਲ ਤੋਂ ਸ਼ੁਰੂ ਕਰਨ ਲੱਗੇ ਵੀ ਪਿਛਲੇ ਜਿੰਨੇ ਵੀ 5-7 ਸਾਲ ਵਿੱਚ ਕੋਈ ਕੰਮ ਹੋਏ ਨੇ ਕੋਈ ਕਲਾਸਰੂਮ ਬਣਿਆ ਕੋਈ ਟਾਇਲਟ ਬਣਿਆ ਕੋਈ ਆਂਗਣਵਾੜੀ ਦਾ ਛੋਟਾ ਮੋਟਾ ਕਮਰਾ ਬਣਿਆ ਤੁਸੀਂ ਇਹ ਸਾਰਿਆਂ ਦੇ ਪੰਜਾਬ ਦੇ ਵਿੱਚ ਹੁਣ ਇਹ ਧੜਾ ਧੜ ਹਜ਼ਾਰਾਂ ਦੀ ਤعداد ਵਿੱਚ ਨੀ ਪੱਥਰ ਰੱਖਣ ਲੱਗੇ ਨੇ ਔਰ ਆਪਣੇ ਐਮਐਲਐਸ ਨੂੰ ਕਹਤਾ ਆਪਣੇ ਮੰਤਰੀਆਂ ਨੂੰ ਕਹਤਾ ਕਿ ਸਕੂਲਾਂ ਵਿੱਚ ਜਾਓ ਨਹੀਂ ਪੱਥਰ ਰੱਖੇ ਜਾਣਗੇ ਆਫਕੋਰਸ ਆਪੋਜੀਸ਼ਨ ਦੇ ਐਮਐਲਐਸ ਨੂੰ ਰੱਖਣ ਨਹੀਂ ਦੇਣਗੇ ਜਿਹੜੇ ਉੱਥੇ ਇਹਨਾਂ ਦੇ ਹਲਕਾਏ ਹੋਏ ਇੰਚਾਰਜ ਹੋਣਗੇ ਜਿਹੜੇ ਬੰਦੇ ਹਾਰੇ ਹੋਏ ਨੇ ਜਮਾਨਤਾ ਜਬਤ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਰੱਖੋ ਪਹਿਲੀ ਤਾਂ ਅਵਗਿਆਹੀ ਕਰਨਗੇ ਦੂਸਰੀ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਜਿੰਨੇ ਉਦਘਾਟਨ ਕਰਾਂਗੇ ਅਸੀਂ ਨਹੀਂ ਪੱਥਰ ਰੱਖਾਂਗੇ ਨਰੀਬਨ ਕਟਾਂਗੇ ਉਹਨਾਂ ਦੀਆਂ ਫੋਟੋਆਂ ਤੁਸੀਂ ਸ਼ੇਅਰ ਕਰਕੇ ਤੇ ਨਾਲ ਹੈਸ਼ਟੈਗ ਵਰਤਣਾ ਵਾ ਪੰਜਾਬ ਸਿੱਖਿਆ ਕ੍ਰਾਂਤੀ ਆ ਮੂਰਖਾਂ ਦੀ ਸਰਕਾਰ ਨੇ ਮੂਰਖਾਨਾ ਆਦੇਸ਼ ਪੰਜਾਬ ਦੇ ਸਿੱਖਿਆ ਨੂੰ ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿਹੜੇ ਪੰਜਾਬ ਦੇ ਸਰਕਾਰੀ ਇੱਕ ਨਿੱਜੀ ਫੌਜ ਦੀ ਤਰ੍ਹਾਂ ਵਰਕਰ ਪਾਰਟੀ ਦੇ ਝਾੜੂ ਪਾਰਟੀ ਦੇ ਜਿਵੇਂ ਵਰਕਰ ਨਹੀਂ ਹੁੰਦੇ ਜਿਹੜੇ ਦਰਿਆ ਵਛਾਉਂਦੇ ਨੇ ਪਿੰਡਾਂ ਦੇ ਵਿੱਚ ਵਿਚਾਰੇ ਲੱਭਾ ਉਹਨਾਂ ਨੂੰ ਕੁਝ ਨਹੀਂਗਾ ਹੁਣ ਸਰਕਾਰੀ ਮੁਲਾਜ਼ਮਾਂ ਨੂੰ ਕਹ ਰਹੇ ਨੇ ਕਿ ਤੁਸੀਂ ਸਾਡਾ ਕੰਮ ਕਰਨਾ ਭਗਵੰਤ ਮਾਨ ਦੀ ਵਜਾਹਤ ਕਰਨੀ ਆ ਨੀ ਪੱਥਰਾਂ ਦੀਆਂ ਫੋਟੋਆਂ ਤੇ ਉਹਨਾਂ ਨੂੰ ਤੁਸੀਂ ਸਾਂਝਾ ਕਰਨਾ ਵਾ ਮਤਲਬ ਇਹ ਦਿਨੋਂ ਜ਼ਿਆਦਾ ਨਿਮੋਸ਼ੀ ਇਹ ਦਿਨੋਂ ਜ਼ਿਆਦਾ ਗਿਰੀ ਹੋਈ ਹਰਕਤ ਇਹ ਦਿਨੋਂ ਜ਼ਿਆਦਾ ਦੁਰਪਯੋਗ ਸਰਕਾਰੀ ਮਸ਼ੀਨਰੀ ਦਾ ਮੈਂ ਆਪਣੀ ਜ਼ਿੰਦਗੀ ਵਿੱਚ ਪਿਛਲੇ 30 ਸਾਲ ਚ ਨਹੀਂ ਦੇਖਿਆ ਬਥੇਰੀਆਂ ਸਰਕਾਰਾਂ ਦੇਖੀਆਂ ਔਰ ਭਗਵਾਨਪਤਮਨ ਕੀ ਕਹਿੰਦਾ ਹਾਂ ਦੱਸਿਗਾ ਕਿ ਬਾਦਲਾ ਨੇਤਾ ਜੀ ਐਂਬੂਲੈਂਸਾਂ ਤੇ ਫੋਟੋਆਂ ਲਾਤਤੀਆਂ ਜੀ ਸਾਈਕਲਾਂ ਤੇ ਫੋਟੋਆਂ ਲਾਤਤੀਆਂ ਜੀ ਪਤੀਲਿਆਂ ਤੇ ਵੀ ਫੋਟੋਆਂ ਲਾਤਤੀਆਂ ਜੀ ਤੇ ਇਹਨਾਂ ਨੂੰ ਦੱਸੋ ਵੀ ਤੁਸੀਂ ਹੁਣ ਕੀ ਕਰ ਰਹੇ ਹੋ ਤੁਸੀਂ ਮਤਲਬ ਸਰਕਾਰੀ ਟੀਚਰਾਂ ਦੇ ਨੂੰ ਮਜਬੂਰ ਕਰ ਰਹੇ ਹੋ ਕਿ ਜਿਹੜੇ ਤੁਸੀਂ ਨੀ ਪੱਥਰ ਰੱਖਣੇ ਆ ਉਹਨਾਂ ਦੀਆਂ ਫੋਟੋਆਂ ਆਪਣੇ ਆਪਣੇ ਐਕਸ ਅਕਾਊਂਟ ਤੇ ਪਾ ਕੇ ਦੇ ਨਾਲ ਹੈਸ਼ਟੈਗ ਯੂਜ਼ ਕਰਨਾ ਪੰਜਾਬ ਸਿੱਖਿਆ ਕ੍ਰਾਂਤੀ ਤੇ ਭਗਵੰਤ ਮਾਨ ਦੀ ਫੋਟੋ ਲਾਉਣੀ ਆ ਔਰ ਜਿਹੜੇ ਕਹਿੰਦੇ ਸੀ ਨੀ ਪੱਥਰਤਾ ਜੀ ਭਗਵੰਤ ਮਾਨ ਮੈਨੂੰ ਯਾਦ ਆ ਜਦੋਂ ਆਪੋਜੀਸ਼ਨ ਸੀਗਾ ਉਹ ਕਹਿੰਦਾ ਜੀ ਨੀ ਪੱਥਰ ਦੇ ਐਮ ਐਲ ਏ ਤੇ ਮੰਤਰੀ ਤੇ ਪੋਲੀਟੀਕਲ ਬੰਦੇ ਕਿਉਂ ਆਪਣਾ ਨਾਮ ਰਖਾਉਂਦੇ ਨੇ ਜੀ ਇਹ ਤਾਂ ਰਾਜਮਿਸਤਰੀ ਬਣਾਉਂਦੇ ਨੇ ਜੀ ਇਹ ਤਾਂ ਵਿਚਾਰੇ ਲੇਬਰ ਵਾਲੇ ਅਸੀਂ ਨੀ ਪੱਥਰਾਂ ਦੇ ਉੱਤੇ ਰਾਜਮਿਸਤਰੀਆਂ ਦਾ ਨਾਮ ਲਿਖਾਇਆ ਕਰਾਂਗੇ ਤੇ ਆ ਥੋੜੇ ਦਿਨ ਪਹਿਲਾਂ ਲੁਧਿਆਣਾ ਇੱਕ ਨੀ ਪ ਹੇਜਰੀਵਾਲ ਦਾ ਨਾਮ ਲਿਖਾਇਆ ਸੀ ਹੇਜਰੀਵਾਲ ਨਾ ਕੋਈ ਐਮਐਲਏ ਨਾ ਕੋਈ ਮੰਤਰੀ ਸੰਤਰੀ ਨਾ ਉਹਦੇ ਕੋਈ ਸੰਵਿਧਾਨਿਕ ਅਹੁਦਾ ਤੇ ਹੁਣ ਉਹਦੇ ਨਾਮ ਉਹਦੇ ਤੇ ਨਹੀਂ ਪੱਥਰ ਤੇ ਹੁਣ ਇੱਕ ਹਜ਼ਾਰਾਂ ਦੀ ਤعداد ਵਿੱਚ ਨਹੀਂ ਪੱਥਰਾਂ ਦੀ ਝੜੀ ਲਾਉਣ ਜਾ ਰਹੇ ਆ ਤਾਂ ਮੇਰੀ ਮੰਗ ਆ ਪੰਜਾਬ ਦੇ ਜਿਹੜੇ ਜੜੀਆਂ ਉਹਨਾਂ ਜਥੇਬੰਦੀਆਂ ਨੇ ਟੀਚਰਸ ਦੀਆਂ ਕਿਰਪਾ ਕਰਕੇ ਤੁਸੀਂ ਵੀ ਵਿਰੋਧ ਕਰੋ ਅਸੀਂ ਆਪੋਜੀਸ਼ਨ ਦੇ ਤੌਰ ਦੇ ਉੱਤੇ ਸਾਰੀ ਦੁਨੀਆ ਨੂੰ ਸਾਰੀ ਜਨਤਾ ਨੂੰ ਬੱਚਿਆਂ ਦੇ ਪੇਰੈਂਟਸ ਨੂੰ ਜੇ ਸਰਕਾਰੀ ਮੁਲਾਜ਼ਮਾਂ ਕੋਲੋਂ ਟੀਚਰਾਂ ਕੋਲ ਇਹ ਕੰਮ ਕਰਾਉਣਾ ਤੇ ਉਹਨਾਂ ਨੇ ਪੜ੍ਹਾਈ ਵਿਚਾਰੇ ਬੱਚਾ ਨੂੰ ਕੀ ਕਰਾਉਣੀ ਫੇ ਪੜ੍ਹਾਈ ਵੀ ਤੁਸੀਂ ਭਗਵੰਤ ਮਾਨ ਦਾ ਹੀ ਸਬਜੈਕਟ ਲਾ ਦਿਓ ਭਗਵੰਤ ਮਾਨ ਦੀਆਂ ਹੀ ਜੋ ਗੱਲਾਂ ਚੱਲ ਰਹੀਆਂ ਨੇ ਉਹ ਹੀ ਪੰਜਾਬ ਦੇ ਸਕੂਲਾਂ ਵਿੱਚ ਪੜਾਉਣੀਆਂ ਸ਼ੁਰੂ ਕਰ ਦਿਓ ਕੇਜਰੀਵਾਲ ਦੀਆਂ ਕਹਾਣੀਆਂ ਸੁਣਾਉਣ ਲੱਗ ਜਾਓ ਆ ਇਹਨਾਂ ਦੀ ਸ਼ਰਾਬ ਦੇ ਸਕੈਂਡਲ ਦਿਖਾਉਣ ਲੱਗ ਜਾਓ ਜਾਂ ਇਹਨਾਂ ਦੀਆਂ ਫਰਜੀ ਜਿਹੜੀਆਂ ਝੂਠੇ ਦਾਅਵੇ ਕਰਦੇ ਨੇ ਬੋਰਡ ਲਾਉਂਦੇ ਨੇ ਇਹ ਮੈਂ ਸਮਝਦਾ ਕਿ ਬਹੁਤ ਵੱਡੇ ਪੱਧਰ ਤੇ ਇੱਕ ਅਨ ਡੈਮੋਕਰੈਟਿਕ ਇਲਲੀਗਲ ਅਨ ਕਨਸਟੀਟਿਊਸ਼ਨਲ ਔਰ ਸਾਰੇ ਕਾਨੂੰਨ ਅਸੂਲ ਨੂੰ ਚਿੱਕੇ ਦੇ ਟੰਕੇ ਪੰਜਾਬ ਸਰਕਾਰ ਨੇ ਜਿਹੜੇ ਹੁਕਮ ਦਿੱਤੇ ਨੇ ਇਹ ਵਾਪਸ ਹੋਣੇ ਚਾਹੀਦੇ ਨੇ ਮੇਰੀ ਸਾਰੇ 20000 ਸਰਕਾਰੀ ਸਕੂਲਾਂ ਦੇ ਟੀਚਰਜ਼ ਨੂੰ ਆ ਕਿ ਤੁਸੀਂ ਇਸ ਗੱਲ ਦਾ ਵਿਰੋਧ ਕਰੋ ਤੁਸੀਂ ਆਪਣੇ ਆਪਣੇ ਡੀਓਜ਼ ਨੂੰ ਆਪਣੇ ਆਪਣੇ ਜਿਹੜੇ ਤੁਹਾਡੇ ਉੱਚ ਅਧਿਕਾਰੀ ਉਹਨਾਂ ਨੂੰ ਕਹੋ ਜੀ ਇਹ ਸਾਡੇ ਵਾਸਤੇ ਪੋਸੀਬਲ ਨਹੀਂਗਾ ਜਿਹੜਾ ਕੋਈ ਵੀ ਸੋਸ਼ਲ ਮੀਡੀਆ ਤੇ ਅਕਾਊਂਟ ਹੈ ਉਹ ਸਾਡੀ ਆਪਣੀ ਪਰਸਨਲ ਚੋਇਸ ਦਾ ਹੁੰਦਾ ਮੈਂ ਆਪਣਾ ਟਵਿੱਟਰ ਅਕਾਊਂਟ ਖੋਲਿਆ ਜਾਂ ਇੰਸਟਾਗ੍ਰam ਅਕਾਊਂਟ ਖੋਲਿਆ ਜਾਂ ਫੇਸਬੁੱਕ ਤੇ ਆਪਣਾ ਪੇਜ ਬਣਾਇਆ ਨਿਹਰਾ ਜੋ ਦਿਲ ਕਰਦਾ ਉਹ ਮੈਂ ਆਪਣੀ ਮਰਜ਼ੀ ਨਾਲ ਉਹ ਕੰਟੈਂਟ ਸ਼ੇਅਰ ਕਰਾਂਗੇ ਪਰ ਤੁਸੀਂ ਹੁਣ ਕਹਿ ਰਹੇ ਹੋ ਕਿ ਜਿਹੜੇ ਨਿੱਪੱਥਰ ਰੱਖੇ ਜਾਣਗੇ ਜਿਹੜੇ ਰਿਬਨ ਕੱਟੇ ਜਾਣਗੇ ਉਹ ਤੁਸੀਂ ਆਪਣੇ ਐਕਸ ਅਕਾਊਂਟ ਤੇ ਪਾ ਕੇ ਭਗਵੰਤ ਮਾਨ ਦੀ ਫੋਟੋ ਲਾ ਕੇ ਤੇ ਝਾੜੂ ਦਾ ਤੇ ਬੋਕਰ ਦਾ ਪ੍ਰਚਾਰ ਕੀਤਾ ਜਾਵੇ ਇਹਦਾ ਤੁਹਾਨੂੰ ਸਭ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਔਰ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਜਿਹੜੇ ਬੱਚੇ ਥੋੜੇ ਸੀਨੀਅਰ ਕਲਾਸਿਸ ਆ ਉਹਨਾਂ ਨੂੰ ਵੀ ਮੈਂ ਐਜੂਕੇਟ ਕਰਨਾ ਚਾਹੁੰਦਾ ਤੇ ਬੱਚਿਆਂ ਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਆਪਣੇ ਰਿਸਪੈਕਟਿਵ ਸਕੂਲ ਦੇ ਜਾ ਕੇ ਹੈਡਮਾਸਟਰ ਤੇ ਟੀਚਰਸ ਨੂੰ ਮਿਲੋ ਤੇ ਉਹਨਾਂ ਨੂੰ ਕਹੋ ਕਿ ਇਹ ਨਾ ਕੀਤਾ ਜਾਵੇ ਹਾਂ ਜਾਂ ਤਾਂ ਕੋ ਪ੍ਰਚਾਰ ਕਰਨਾ ਹੋਵੇ ਜਾਂ ਕੋ ਸਰਕਾਰ ਦੀ ਅੱਛੀ ਪਾਲਿਸੀ ਐਜੂਕੇਸ਼ਨ ਮੁਤਲਕ ਕੋ ਚੰਗੀ ਕੋਈ ਅੱਛੀ ਅਚੀਵਮੈਂਟ ਕੋਈ ਜਾਂ ਜਾਂ ਬੱਚਿਆਂ ਦੇ ਵਾਸਤੇ ਜਿਹੜੀ ਕੰਮ ਆਉਣ ਵਾਲੀ ਜ਼ਿੰਦਗੀ ਦੀ ਚੀਜ਼ ਆ ਉਹਦਾ ਤਾਂ ਪ੍ਰਚਾਰ ਅਸੀਂ ਸਮਝ ਸਕਦੇ ਹਾਂ ਲੇਕਿਨ ਨੀਪਤਰਾ ਦੀਆਂ ਫੋਟੋਆਂ ਰਿਬਨ ਕੱਟਣ ਦੀਆਂ ਫੋਟੋਆਂ ਸਾਡੇ ਸਰਕਾਰੀ ਟੀਚਰ ਆਪਣੇ ਅਕਾਊਂਟ ਤੇ ਨਾਲੇ ਪੈਸੇ ਖਰਚਣਗੇ ਐਕਸ ਅਕਾਊਂਟ ਖੋਲਣ ਵਾਸਤੇ ਪੈਸੇ ਲੱਗਣਗੇ ਨਾਲੇ ਕੋਣੋਂ ਪੈਸੇ ਖਰਚਣਗੇ ਨਾਲੇ ਨਵੇਂ ਅਕਾਊਂਟ ਬਣਾਉਣਗੇ ਤੇ ਨਾਲੇ ਉਹਦੇ ਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਤੇ ਨੀ ਪੱਥਰਾਂ ਦੀ ਫੋਟੋ ਸ਼ੇਅਰ ਕਰ ਲੱਖ ਦੀ ਲਨਤ ਹੈ ਮਨੋ ਦਿਸ ਇਜ਼ ਦ ਵਰਸਟ ਥਿੰਗ ਦ ਐਬਸੋਲਿਊਟ ਚੀਪੈਸਟ ਲੈਵਲ ਆਫ ਪੋਲਿਟਿਕਸ ਜਿਹੜੀ ਮੈਂ ਆਪਣੀ ਜ਼ਿੰਦਗੀ ਚ ਦੇਖੀ ਹੈ ਕਿ ਜਿਹੜੀ ਵਾਲ ਤੇ ਭਗਵੰਤ ਮਾਨ ਬਦਲਾਅ ਬਦਲਾਅ ਦੀ ਗੱਲ ਕਰਦੇ ਸੀ ਇੱਥੇ ਆਣ ਕੇ ਡਿੱਗੇ ਨੇ ਮੂਹੇ ਮੂਹ ਤੋ ਮੈਂ ਉਮੀਦ ਕਰਦਾ ਕਿ ਸਾਰੇ ਪੰਜਾਬ ਦੇ ਲੋਕ ਬਹਾਦਰ ਇਹਦਾ ਵਿਰੋਧ ਕਰਨਗੇ ਅਗਰ ਹੋ ਸਕੇ ਤਾਂ 1-1 ਮਿੰਟ ਦੀ ਵੀਡੀਓਜ਼ ਤੁਸੀਂ ਵੀ ਸਾਰੇ ਪੰਜਾਬ ਦੇ ਜਿੰਨੇ ਅਕਲਮੰਦ ਗੈਰਤਮੰਦ اخਲਾਕੀ ਲੋਕ ਨੇ ਤੁਸੀਂ ਵੀ ਆਪਣੇ ਆਪਣੇ ਅਕਾਊਂਟ ਤੇ ਵੀਡੀਓ ਪਾ ਕੇ ਇਸ ਬਕਵਾਸ ਸਕੀਮ ਦਾ ਇਸ ਬੋਗਸ ਐਲਾਨ ਦਾ ਡਟ ਕੇ ਵਿਰੋਧ ਕੀਤਾ ਜਾਵੇ ਉਮੀਦ ਕਰਦਾ ਹਾਂ ਤੁਸੀਂ ਇਸ ਮੇਰੀ ਗੱਲ ਨਾਲ ਦਲੀਲ ਨਾਲ ਸਹਿਮਤ ਹੋਵੋਗੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ